ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਸਰੀਰ ਨੂੰ ਫਿੱਟ, ਨਿਰੋਗ ਅਤੇ ਤੰਦਰੁਸਤ ਰੱਖਣ ਲਈ ਕੁਝ ਜ਼ਰੂਰੀ ਗੱਲਾਂ। ਨੰਬਰ 1, ਬਾਸੀ ਰੋਟੀ ਵਿੱਚ ਕਾਫੀ ਮਾਤਰਾ ਵਿੱਚ ਫਾਈਬਰ ਹੁੰਦਾ ਹੈ ਅਤੇ ਇਹ ਬਹੁਤ ਛੇਤੀ ਹਜ਼ਮ ਹੋ ਜਾਂਦੀ ਹੈ। ਇਸ ਨਾਲ ਸਾਡਾ ਪਾਚਨ ਤੰਤਰ ਮਜ਼ਬੂਤ ਰਹਿੰਦਾ ਹੈ ਅਤੇ ਕਬਜ਼ ਦੀ ਸਮੱਸਿਆ ਵੀ ਨਹੀਂ ਹੁੰਦੀ। ਨੰਬਰ 2, ਜੇਕਰ ਤੁਹਾਡੇ ਸਰੀਰ ਨੂੰ ਲੂੰ ਲੱਗ ਜਾਂਦੀ ਹੈ ਤਾਂ ਸਰੀਰ 'ਤੇ ਜੌਂ ਦੇ ਆਟੇ ਦਾ ਪੇਸਟ ਬਣਾ ਕੇ ਲਗਾ ਲਓ, ਤੁਹਾਨੂੰ ਰਾਹਤ ਮਿਲੇਗੀ। ਨੰਬਰ 3, ਰੋਜ਼ਾਨਾ ਸਵੇਰੇ ਖਾਲੀ ਪੇਟ ਲੌਕੀ ਦਾ ਜੂਸ ਪੀਣ ਨਾਲ ਥਾਇਰਾਇਡ ਦੀ ਬਿਮਾਰੀ ਠੀਕ ਹੁੰਦੀ ਹੈ। ਨੰਬਰ 4, ਔਰਤਾਂ ਵਿੱਚ ਜੇਕਰ ਖੂਨ ਦੀ ਕਮੀ ਹੈ ਤਾਂ ਉਹਨਾਂ ਨੂੰ ਰਾਤ ਨੂੰ ਦੋ ਖਜੂਰਾਂ ਨੂੰ ਪਾਣੀ ਵਿੱਚ ਭਿਉਂ ਕੇ ਰੱਖ ਦੇਣਾ ਚਾਹੀਦਾ ਹੈ ਅਤੇ ਸੁਬਾਹ ਖਾਲੀ ਪੇਟ ਇਹਨਾਂ ਦਾ ਸੇਵਨ ਕਰੋ। ਨੰਬਰ 5, ਨਹਾਉਣ ਦੇ ਬਾਅਦ ਇੱਕ ਗਲਾਸ ਪਾਣੀ ਪੀਣ ਨਾਲ ਸਾਡਾ ਬਲੱਡ ਪ੍ਰੈਸ਼ਰ ਕੰਟਰੋਲ ਰਹਿੰਦਾ ਹੈ। ਨੰਬਰ 6, ਸ਼ਹਿਦ ਦੇ ਨਾਲ ਕੇਲਾ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ 7, ਤੁਲਸੀ ਦੇ ਪੱਤੇ ਚੱਬ ਕੇ ਖਾਣ ਨਾਲ ਪਿਸ਼ਾਬ ਦੀ ਜਲਣ ਦੂਰ ਹੁੰਦੀ ਹੈ। ਨੰਬਰ 8, ਜ਼ਿਆਦਾ ਠੰਡਾ ਪਾਣੀ ਪੀਣ ਨਾਲ ਚਿਹਰੇ ਉੱਤੇ ਝੁਰੜੀਆਂ ਆ ਜਾਂਦੀਆਂ ਹਨ ਅਤੇ ਅਸੀਂ ਟਾਈਮ ਤੋਂ ਪਹਿਲਾਂ ਬੁੱਢੇ ਹੋ ਜਾਂਦੇ ਹਾਂ। ਨੰਬਰ 9, ਰਾਤ ਨੂੰ ਨੱਕ ਵਿੱਚ ਸਰ੍ਹੋਂ ਦੇ ਤੇਲ ਦੀਆਂ ਕੁਝ ਬੂੰਦਾਂ ਪਾਉਣ ਨਾਲ ਪੇਟ ਬਾਹਰ ਨਹੀਂ ਆਉਂਦਾ। ਨੰਬਰ 10, ਜਿਹੜੇ ਲੋਕ ਜ਼ਿਆਦਾ ਨਹੁੰ ਵਧਾ ਕੇ ਰੱਖਦੇ ਹਨ, ਉਹਨਾਂ ਨੂੰ ਪੇਟ ਵਿੱਚ ਇਨਫੈਕਸ਼ਨ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਨੰਬਰ 11, ਰੋਜ਼ਾਨਾ ਚਿਪਸ, ਕੁਰਕੁਰੇ, ਲੇਜ਼ ਖਾਣ ਨਾਲ ਚਿਹਰੇ ਉੱਤੇ ਪਿੰਪਲ ਹੋਣ ਲੱਗ ਜਾਂਦੇ ਹਨ। ਨੰਬਰ 12, ਰੋਜ਼ਾਨਾ ਭੁੱਜੇ ਹੋਏ ਛੋਲੇ ਖਾਣ ਨਾਲ ਸਾਡਾ ਪਾਚਨ ਤੰਤਰ ਮਜ਼ਬੂਤ ਰਹਿੰਦਾ ਹੈ ਅਤੇ ਸਾਡਾ ਵਜ਼ਨ ਵੀ ਕੰਟਰੋਲ ਵਿੱਚ ਰਹਿੰਦਾ ਹੈ, ਦਿਲ ਵੀ ਮਜ਼ਬੂਤ ਹੁੰਦਾ ਹੈ। ਨੰਬਰ 13, ਪਪੀਤੇ ਦੇ ਪੱਤਿਆਂ ਦਾ ਜੂਸ ਪੀਣ ਨਾਲ ਸਰੀਰ ਦੀ ਗੰਦਗੀ ਬਾਹਰ ਨਿਕਲਦੀ ਹੈ। ਨੰਬਰ 14, ਆਲੂ ਨੂੰ ਕੱਟ ਕੇ ਉਸਦੀ ਚਿਹਰੇ ਉੱਪਰ ਮਸਾਜ ਕਰਨ ਨਾਲ ਚਿਹਰੇ ਉੱਤੇ ਚਮਕ ਆਉਂਦੀ ਹੈ, ਕਾਲਾਪਨ ਦੂਰ ਹੁੰਦਾ ਹੈ। ਨੰਬਰ 15, ਹਰੀ ਇਲਾਇਚੀ ਖਾਣ ਨਾਲ ਖਾਂਸੀ, ਬੰਦ ਨੱਕ ਦੀ ਸਮੱਸਿਆ ਅਤੇ ਮੂੰਹ ਵਿੱਚੋਂ ਬਦਬੂ ਆਉਣ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ 16, ਘੱਟ ਪਾਣੀ ਪੀਣ ਨਾਲ ਸਾਡੇ ਬੁੱਲ੍ਹ ਕਾਲੇ ਹੋਣ ਲੱਗ ਜਾਂਦੇ ਹਨ। ਨੰਬਰ 17, ਬਿਨਾਂ ਸਿਰਹਾਣੇ ਤੋਂ ਸੌਣ ਨਾਲ ਰੀੜ੍ਹ ਦੀ ਹੱਡੀ ਮਜ਼ਬੂਤ ਹੁੰਦੀ ਹੈ ਅਤੇ ਕਮਰ ਦਰਦ ਦੀ ਸਮੱਸਿਆ ਵੀ ਨਹੀਂ ਹੁੰਦੀ। ਨੰਬਰ 18, ਮਸੂਰ ਦੀ ਦਾਲ ਸਰੀਰ ਵਿੱਚ ਖੂਨ ਦੀ ਕਮੀ ਨੂੰ ਪੂਰਾ ਕਰਦੀ ਹੈ। ਨੰਬਰ 19, ਸੂਜੀ ਦਾ ਸੇਵਨ ਕਰਨ ਨਾਲ ਹਾਰਟ ਅਟੈਕ ਦਾ ਖਤਰਾ ਘੱਟ ਜਾਂਦਾ ਹੈ। ਨੰਬਰ 20, ਇਮਲੀ ਦਾ ਸੇਵਨ ਕਰਨ ਨਾਲ ਦਿਮਾਗ ਨੂੰ ਤਾਕਤ ਮਿਲਦੀ ਹੈ। ਨੰਬਰ 21, ਪਾਲਕ ਦਾ ਜੂਸ ਪੀਣ ਨਾਲ ਵਾਲ ਲੰਬੇ ਹੁੰਦੇ ਹਨ ਅਤੇ ਚਮਕਦਾਰ ਬਣਦੇ ਹਨ। ਨੰਬਰ 22, ਜੀਰੇ ਨੂੰ ਉਬਾਲ ਕੇ ਠੰਡਾ ਕਰਕੇ ਉਸ ਦਾ ਪਾਣੀ ਚਿਹਰੇ ਉੱਤੇ ਲਗਾਉਣ ਨਾਲ ਚਿਹਰਾ ਚਮਕਦਾਰ ਅਤੇ ਸਕਿਨ ਟਾਈਟ ਹੁੰਦੀ ਹੈ।
ਨੰਬਰ 23, ਜੇਕਰ ਤੁਹਾਨੂੰ ਭੁੱਖ ਘੱਟ ਲੱਗਦੀ ਹੈ ਤਾਂ ਅਮਰੂਦ ਉੱਪਰ ਕਾਲੀ ਮਿਰਚ ਤੇ ਨਮਕ ਲਗਾ ਕੇ ਖਾਓ। ਨੰਬਰ 24, ਸਵੇਰੇ ਖਾਲੀ ਪੇਟ ਇੱਕ ਦੋ ਕਲੀਆਂ ਲਸਣ ਦੀਆਂ ਖਾਣ ਨਾਲ ਸਾਡਾ ਖੂਨ ਪਤਲਾ ਹੁੰਦਾ ਹੈ ਅਤੇ ਬਲੱਡ ਪ੍ਰੈਸ਼ਰ ਕੰਟਰੋਲ ਰਹਿੰਦਾ ਹੈ। ਨੰਬਰ 25, ਜਾਮਣ ਦੇ ਪੱਤੇ ਚਬਾਉਣ ਨਾਲ ਮਸੂੜਿਆਂ ਵਿੱਚੋਂ ਖੂਨ ਆਉਣਾ, ਸੂਜਨ ਅਤੇ ਮੂੰਹ ਵਿੱਚੋਂ ਬਦਬੂ ਆਉਣੀ ਬੰਦ ਹੋ ਜਾਂਦੀ ਹੈ। ਨੰਬਰ 26, ਅੰਬ ਦਾ ਰੋਜ਼ਾਨਾ ਸੇਵਨ ਕਰਨ ਨਾਲ ਭਾਰ ਵੱਧਦਾ ਹੈ। ਨੰਬਰ 27, ਜਿਹੜੇ ਲੋਕਾਂ ਨੂੰ ਦਮਾ, ਥਾਇਰਾਇਡ ਜਾਂ ਕਿਡਨੀ ਨਾਲ ਸੰਬੰਧਿਤ ਕੋਈ ਸਮੱਸਿਆ ਹੈ, ਉਹਨਾਂ ਨੂੰ ਸੋਇਆਬੀਨ ਨਹੀਂ ਖਾਣਾ ਚਾਹੀਦਾ। ਨੰਬਰ 28, ਪੀਲੀਆ ਅਤੇ ਦਸਤ ਦੇ ਮਰੀਜ਼ਾਂ ਨੂੰ ਦੁੱਧ ਪੀਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ 29, ਰਾਤ ਨੂੰ ਇੱਕ ਗਲਾਸ ਪਾਣੀ ਵਿੱਚ ਥੋੜ੍ਹੇ ਜਿਹੇ ਕਣਕ ਦੇ ਦਾਣੇ ਭਿਉਂ ਕੇ ਰੱਖ ਦਿਓ ਅਤੇ ਸਵੇਰੇ ਉੱਠ ਕੇ ਪਾਣੀ ਪੀਓ ਅਤੇ ਦਾਣੇ ਖਾਓ। ਇਸ ਨਾਲ ਪਿਸ਼ਾਬ ਵਿੱਚ ਖੂਨ ਆਉਣ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ 30, ਧਨੀਆ ਅਤੇ ਨਿੰਬੂ ਦਾ ਰਸ ਬਰਾਬਰ ਮਾਤਰਾ ਵਿੱਚ ਮਿਲਾ ਕੇ ਨੱਕ ਦੇ ਆਸੇ-ਪਾਸੇ ਹਲਕੇ ਹੱਥਾਂ ਨਾਲ ਰਗੜੋ, ਇਸ ਨਾਲ ਕਾਲਾਪਣ ਦੂਰ ਹੋਵੇਗਾ। ਨੰਬਰ 31, ਖਾਲੀ ਪੇਟ ਖੱਟੇ ਫਲ ਖਾਣ ਨਾਲ ਤੁਹਾਨੂੰ ਐਸਿਡਿਟੀ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 32, ਤਰਬੂਜ ਦੇ ਬੀਜ ਖਾਣ ਨਾਲ ਕਾਫੀ ਹੱਦ ਤੱਕ ਕੈਂਸਰ ਹੋਣ ਦਾ ਖਤਰਾ ਘੱਟ ਜਾਂਦਾ ਹੈ। ਨੰਬਰ 33, ਸ਼ਿਮਲਾ ਮਿਰਚ ਨੂੰ ਕੱਚੀ ਖਾਣ ਨਾਲ ਇਮਿਊਨਿਟੀ ਸਿਸਟਮ ਮਜ਼ਬੂਤ ਹੁੰਦਾ ਹੈ। ਨੰਬਰ 34, ਜੇਕਰ ਤੁਹਾਡੇ ਦੰਦ ਜਾਂ ਦਾੜ੍ਹ ਵਿੱਚ ਕੀੜਾ ਲੱਗ ਜਾਂਦਾ ਹੈ ਤਾਂ ਕਪੂਰ ਨੂੰ ਕੀੜੇ ਵਾਲੀ ਜਗ੍ਹਾ 'ਤੇ 10 ਮਿੰਟ ਦੱਬ ਕੇ ਰੱਖੋ, ਕੀੜਾ ਠੀਕ ਹੋ ਜਾਵੇਗਾ, ਦਰਦ ਤੋਂ ਰਾਹਤ ਮਿਲੇਗੀ। ਨੰਬਰ 35, ਜੇਕਰ ਤੁਹਾਨੂੰ ਸਿਰ ਦਰਦ ਅਤੇ ਗੈਸ ਦੀ ਸਮੱਸਿਆ ਹੋ ਰਹੀ ਹੈ ਤਾਂ ਇੱਕ ਛੋਟੀ ਹਰੀ ਇਲਾਇਚੀ ਚਬਾ ਲਓ। ਨੰਬਰ 36, ਜਿਹੜੇ ਬੱਚਿਆਂ ਦੀ ਛੋਟੀ ਉਮਰ ਵਿੱਚ ਨਿਗਾਹ ਕਮਜ਼ੋਰ ਹੋ ਜਾਂਦੀ ਹੈ, ਉਹਨਾਂ ਨੂੰ ਮਿਸ਼ਰੀ ਅਤੇ ਇਲਾਇਚੀ ਵਾਲਾ ਦੁੱਧ ਰੋਜ਼ਾਨਾ ਪਿਆਓ। ਨੰਬਰ 36, ਅਜਵਾਇਣ ਨੂੰ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖ ਦਿਓ ਅਤੇ ਸੁਬਾਹ ਪਾਣੀ ਨੂੰ ਉਬਾਲ ਕੇ ਠੰਡਾ ਕਰਕੇ ਪੀਓ, ਤੁਹਾਡਾ ਮੋਟਾਪਾ ਘੱਟ ਹੋਵੇਗਾ। ਨੰਬਰ 37, ਜਿਹੜੇ ਲੋਕ ਜ਼ਰੂਰਤ ਤੋਂ ਘੱਟ ਪਾਣੀ ਪੀਂਦੇ ਹਨ, ਉਹਨਾਂ ਦੇ ਗੁਰਦੇ ਬਹੁਤ ਛੇਤੀ ਖਰਾਬ ਹੋ ਜਾਂਦੇ ਹਨ। ਨੰਬਰ 38, ਜੇਕਰ ਤੁਹਾਡੇ ਚਿਹਰੇ 'ਤੇ ਪਿੰਪਲ ਹੋ ਜਾਂਦੇ ਹਨ ਤਾਂ ਸੂਤੀ ਕੱਪੜੇ ਵਿੱਚ ਬਰਫ਼ ਪਾ ਕੇ ਉਸ ਜਗ੍ਹਾ ਉੱਤੇ ਲਗਾਓ ਅਤੇ ਬਾਅਦ ਵਿੱਚ ਐਲੋਵੀਰਾ ਜੈਲ ਲਗਾ ਕੇ ਛੱਡ ਦਿਓ। ਨੰਬਰ 39, ਮੂਲੀ ਦਾ ਰਸ ਕੱਢ ਕੇ ਅੱਧਾ ਕੱਪ ਰੋਜ਼ਾਨਾ ਪੀਓ, ਇਸ ਨਾਲ ਤੁਹਾਨੂੰ ਬਵਾਸੀਰ ਦੀ ਬਿਮਾਰੀ ਤੋਂ ਆਰਾਮ ਮਿਲੇਗਾ। ਨੰਬਰ 40, ਜੇਕਰ ਰਾਤ ਨੂੰ ਸੁੱਤੇ ਪਏ ਟਾਈਮ ਤੁਹਾਡੇ ਮੂੰਹ ਵਿੱਚੋਂ ਲਾਰ ਟਪਕਦੀ ਹੈ ਤਾਂ ਤੁਹਾਨੂੰ ਦਾਲਚੀਨੀ ਦਾ ਇੱਕ ਟੁਕੜਾ ਰੋਜ਼ਾਨਾ ਚਬਾਉਣਾ ਚਾਹੀਦਾ ਹੈ। ਨੰਬਰ 41, ਜੇਕਰ ਤੁਹਾਨੂੰ ਰੋਟੀ ਖਾਂਦੇ ਸਮੇਂ ਜ਼ਿਆਦਾ ਪਸੀਨਾ ਆਉਂਦਾ ਹੈ ਤਾਂ ਤੁਹਾਨੂੰ ਧਨੀਆ ਪਾਊਡਰ ਨੂੰ ਪਾਣੀ ਵਿੱਚ ਮਿਲਾ ਕੇ ਪੀਣਾ ਚਾਹੀਦਾ ਹੈ, ਤੁਹਾਡਾ ਸਰੀਰ ਠੰਡਾ ਰਹੇਗਾ। ਨੰਬਰ 42, ਸਿਰ ਵਿੱਚ ਦੇਸੀ ਘਿਓ ਦੀ ਮਾਲਿਸ਼ ਕਰਨ ਨਾਲ ਸਿਰ ਦਰਦ ਠੀਕ ਹੁੰਦਾ ਹੈ ਅਤੇ ਦਿਮਾਗ ਤਾਕਤਵਰ ਬਣਦਾ ਹੈ। ਨੰਬਰ 43, ਜਿਹੜੇ ਲੋਕ ਖਾਣਾ ਖਾਣ ਸਾਰ ਨਹਾਉਂਦੇ ਹਨ, ਉਹਨਾਂ ਦਾ ਰੰਗ ਸਾਂਵਲਾ ਹੋ ਜਾਂਦਾ ਹੈ। ਨੰਬਰ 44, ਕਦੇ ਵੀ ਗਰਮ ਰੋਟੀ ਜਾਂ ਗਰਮ ਚਾਵਲ ਨਾਲ ਦਹੀਂ ਨਹੀਂ ਖਾਣਾ ਚਾਹੀਦਾ।
ਨੰਬਰ 45, ਜਿਹੜੀਆਂ ਔਰਤਾਂ ਬੈਠ ਕੇ ਝਾੜੂ ਲਗਾਉਂਦੀਆਂ ਹਨ, ਉਹਨਾਂ ਨੂੰ ਕਦੇ ਵੀ ਕਮਰ ਦਰਦ ਦੀ ਸਮੱਸਿਆ ਨਹੀਂ ਹੁੰਦੀ। ਉਹਨਾਂ ਦੀ ਰੀੜ੍ਹ ਦੀ ਹੱਡੀ ਵੀ ਹਮੇਸ਼ਾ ਮਜ਼ਬੂਤ ਰਹਿੰਦੀ ਹੈ। ਨੰਬਰ 46, ਜ਼ਿਆਦਾ ਨਮਕ ਦਾ ਸੇਵਨ ਕਰਨ ਨਾਲ ਬਲੱਡ ਪ੍ਰੈਸ਼ਰ ਅਤੇ ਹਾਰਟ ਨਾਲ ਜੁੜੀਆਂ ਸਮੱਸਿਆਵਾਂ ਵੱਧ ਜਾਂਦੀਆਂ ਹਨ। ਨੰਬਰ 47, ਪਾਲਕ ਦੀ ਸਬਜ਼ੀ ਲੋਹੇ ਦੀ ਕੜਾਹੀ ਵਿੱਚ ਬਣਾ ਕੇ ਖਾਣ ਨਾਲ ਖੂਨ ਦੀ ਕਮੀ ਬਹੁਤ ਛੇਤੀ ਪੂਰਾ ਹੁੰਦੀ ਹੈ। ਨੰਬਰ 48, ਜ਼ਿਆਦਾ ਸੋਚਣ ਅਤੇ ਟੈਨਸ਼ਨ ਲੈਣ ਨਾਲ ਚਿਹਰੇ ਉੱਤੇ ਬਹੁਤ ਛੇਤੀ ਝੁਰੜੀਆਂ ਪੈ ਜਾਂਦੀਆਂ ਹਨ। ਨੰਬਰ 39, ਅਦਰਕ ਦੀ ਭਾਫ਼ ਲੈਣ ਨਾਲ ਨੱਕ ਵਹਿਣ ਦੀ ਸਮੱਸਿਆ ਠੀਕ ਹੋ ਜਾਂਦੀ ਹੈ। ਨੰਬਰ 50, ਤ੍ਰਿਫਲਾ ਦਾ ਪਾਣੀ ਨਾਲ ਅੱਖਾਂ ਧੋਣ ਨਾਲ ਅੱਖਾਂ ਦੀ ਲਾਲੀ ਅਤੇ ਅੱਖਾਂ ਵਿੱਚੋਂ ਪਾਣੀ ਨਿਕਲਣਾ ਬੰਦ ਹੋ ਜਾਂਦਾ ਹੈ। ਹਾਂਜੀ ਦੋਸਤੋ, ਜੇਕਰ ਤੁਹਾਨੂੰ ਆਪਣੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।